हां जी ਕਿਸਾਨ ਵੀਰੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਵਾਗਤ ਕਰਦੇ ਆ ਤੁਹਾਡਾ YouTube ਚੈਨਲ ਖਹਿਰਾ ਡੇਰੀ ਫਾਰਮ ਤਰਨਤਾਰਨ ਦੇ ਵਿੱਚ ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਲੱਗੇ ਆ ਪਿੰਡ ਝਾਮਕੇ ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਭਾਜੀ ਪ੍ਰਤਾਪ ਸਿੰਘ ਸ਼ਾਹ ਰਹੇ ਫਾਰਮ ਤੋਂ ਸਤਨਗ ਮੱਝਾਂ ਦੇ ਵਿੱਚ ਦਿਖਾਵਾਂਗੇ ਜਿਨ੍ਹਾਂ ਦੇ ਵਿੱਚ 5 ਮੱਝਾਂ ਬੱਚੇ ਵਾਲੀਆਂ ਤੇ 2 ਮੱਝਾਂ ਬਿਨਾਂ ਬੱਚੇ ਤੋਂ ਹੋਣਗੀਆਂ ਜੀ ਦੁੱਧ ਦੋਸਤੋ ਇਹਨਾਂ ਮੱਝਾਂ ਥਲੇ 7-8 ਕਿਲੋ ਤੋਂ ਲੈ ਕੇ ਤੇ 9-10 ਲੀਟਰ ਦੇ ਲਾਗੇ ਬਣੇ ਦੁੱਧ ਹੋਊਗਾ ਜੀ ਮੋਲ ਦੀ ਗੱਲ ਕਰ ਲਈਏ ਦੋਸਤੋ 50000 ਤੋਂ ਲੈ ਕੇ ਕਿਤੇ 70000 ਰੁਪਏ ਤੱਕ ਦਾ ਅੱਜ ਦਾ ਰੇਟ ਵੀਡੀਓ ਦੇ ਵਿੱਚ ਹੋਊਗਾ ਮੱਝਾਂ ਦਾ। ਬਾਕੀ ਡਿਟੇਲ ਆਪਾਂ ਸਾਰੀ ਬਾਈ ਗੁਰਵਰਜਮ ਸਿੰਘ ਦੇ ਕੋਲੋਂ ਪੁੱਛ ਕੇ ਤੁਹਾਨੂੰ ਦੱਸਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ ਪਸ਼ੂ ਦੀ ਨਰਖ-ਬਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲੰਬੇੜੀ ਗੱਲ ਨਾ ਹੋਵੇ। ਵੀਡੀਓ ਨੂੰ ਬਹੁਤ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਚੈਨਲ ਜਿਹੜੇ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਚੈਨਲ ਨੂੰ ਸਬਸਕ੍ਰਾਈਬ ਕਰਦੇ ਹੋ ਬੈਲ ਬਟਨ ਵਾਲਾ ਤੇ ਸਿਲੈਕਟ ਕਰਦੇ ਹੋ ਇੰਸਟਾਗ੍ਰam ਫੇਸਬੁੱਕ ਵਾਲੇ ਵੀਰਾਂ ਨੂੰ ਬੇਨਤੀ ਹੈ ਚੈਨਲ ਨੂੰ ਫੋਲੋ ਕਰੋ ਲਾਈਕ ਸ਼ੇਅਰ ਤੇ ਕਮੈਂਟ ਜੁੜ ਕਰਿਆ ਕਰੋ ਆਓ ਬਾਈ ਨਾਲ ਕਰਦੇ ਆਂ ਗੱਲਬਾਤ ਡਟੇ ਡਾ ਆਪਾਂ ਸਾਰੀ ਪੁੱਛ ਲਈਨੀ ਵੀਰ ਦੇ ਕੋਲ ਹਾਂਜੀ ਬਾਈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਮਹਾਰਾਜ ਹੋਰ ਬਾਈ ਜੀ ਠੀਕ ਠਾਕ ਹੋ ਵਧੀਆ ਜੀ ਚੜ੍ਹਦੀ ਕਲਾ ਜੀ ਚੱਲੀਆਂ ਦਾ ਕੰਮ ਕਰ ਵਧੀਆ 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 ਜੀ ਖੈਰਾ ਡੇਰੀ ਫਾਰਮ ਵਿੱਚ ਆਣੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਪਿਆਰ ਤੇ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਮਹਾਰਾਜ ਇਹੋ ਹੀ ਰਿਕੁਐਸਟ ਬੇਨਤੀ ਕਰਦੇ ਆਂ ਜੀ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰੋ ਫੋਲੋ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ ਧੰਨਵਾਦ ਵੀ ਜੀ ਤੁਹਾਡਾ ਬਹੁਤ ਬਹੁਤ ਜੀ ਆਪਣੇ ਤੋਂ ਨਾ ਹੈਗੇ ਨਾ ਕਾਜ ਦਾ ਹਾਂਜੀ ਸੱਤ ਹੋਣਗੇ ਪੰਜ ਬੱਚਿਆਂ ਵਾਲੀਆਂ ਦੋ ਬੱਚਿਆਂ ਤੋਂ ਬਿਨਾਂ ਠੀਕ ਹੈ ਜੀ ਤੇ ਜਿੱਦਾਂ ਜਿੱਦਾਂ ਡੰਗਰ ਦੀ ਡਿਟੇਲ ਦੁੱਧ ਦੀ ਸਾਰੀ ਆਪਾਂ ਦਈ ਜਾਵਾਂਗੇ ਤੇ ਭੈਣ ਭਰਾਵਾਂ ਘੜੀ ਹੱਥ ਜੋੜ ਕੇ ਬੈੰਦੀ ਵੀਡੀਓ ਸ਼ੁਰੂਤ ਲੈ ਕੇ ਅੰਤ ਤੀਕ ਪਰਿਵਾਰ ਦੇ ਵਿੱਚ ਬਹਿ ਜਾਓਗੇ ਫਿਰ ਆਪਾਂ ਚਾਈ ਤੇ ਆਪਾਂ ਠੀਕ ਹੈ ਘਰੇ ਆ ਕੇ ਆਪਦੀ ਤੁਸਲੀ ਕਰੀ ਕਰੋ ਜੀ ਐਡਰੈਸ ਆਪਣਾ ਬੋਲ ਜੀ ਨਾਮ ਜੀ ਪ੍ਰਤਾਪ ਸਿੰਘ ਸ਼ਾਹਪਿੰਡ ਚਾਂਕੀਪੁਰ ਜਿਹੜਾ ਤਰਨਤਨ ਤਹਿਸੀਲ ਤਰਨਤਨ ਹਾਂਜੀ ਮੋਬਾਈਲ ਨੰਬਰ 688474127 68847 ਤਾਰੀਖ 27 ਠੀਕ ਹੈ ਜੀ ਦੋਸਤੋ ਮਾਈਕ ਨਾ ਹੋਣ ਦਾ ਕਾਰਨ ਮਾਈਕ ਦੇ ਵਿੱਚ ਕੋਈ ਪ੍ਰੋਬਲਮ ਪੈ ਗਈ ਇਸ ਕਰਕੇ ਜੇ ਕੋਈ ਥੋੜੀ ਜਿਹੀ ਆਵਾਜ਼ ਦੀ ਕਿਤੇ ਬਾਕੀ ਜੇ ਕੋਈ ਪ੍ਰੋਬਲਮ ਜਾਪੂਗੀ ਵਾਜ ਦੇ ਵਿੱਚ ਤੇ ਤੁਸੀਂ ਇਹ ਨੰਬਰ ਵੀ ਦੱਸ ਸਕਦੇ ਤੁਸੀਂ ਖੋਲਦੇ ਆ ਵੀ ਬੰਦਦੇ ਆ ਆਪਾਂ ਦੱਸੀ ਜਾਂਦੇ ਹਾਂ ਤੇ ਸ਼ੁਰੂ ਕਰ ਲਈ ਵੀਰ ਆਪਾਂ ਵਰਿਆਮ ਸਿੰਘ ਜੀ ਇਸ ਮਾਹੀ ਤੋਂ ਪਹਿਲਾਂ ਦੱਸੀ ਡਿਟੇਲ ਵੀ ਨਹੀਂ ਸੀ ਪਹਿਲਾਂ ਉਸ ਦਾ ਝੋਟੀ ਏ ਸੂਈ ਨੂੰ ਤਿਆਣਾ 3.5 ਮਹੀਨੇ ਬੱਚਾ ਨਹੀਂ ਹੈਗਾ ਮਿਲਦੀ ਭਾੜੇ ਤੇ ਠੀਕ ਹੈ ਜੀ ਤੇ ਦੁੱਧ ਕਿੰਨਾ ਤਿਆਰ ਏ ਜੀ ਦੁੱਧ ਦੀ ਗੱਲ ਕਰੀਏ ਤੇ ਦੁੱਧ ਹੈਗਾ ਜੀ ਭਾਜੀ ਇਹ ਥੱਲੇ 8 ਲੀਟਰ 8 ਲੀਟਰ ਹੁਣ ਪੱਕਾ ਦੁੱਧ ਹੈ ਨਾ ਬੱਚਾ ਨਹੀਂ ਹੈਗਾ ਮਿਲਦੀ ਭਾੜੇ ਤੇ ਸੂਈ ਨੂੰ ਤਿਆਣਾ 3.5 ਮਹੀਨੇ ਆਇਆ 1 ਮਹੀਨੇ ਦੀ ਬਣੀ ਹੈ 1 ਮਹੀਨੇ ਦੀ ਬਣੀ ਹੈ ਨਾ ਇਹ ਦਾ ਇਹ ਦਾ ਮੁੱਲ 53000 ਦੇ ਵਿੱਚ 500 ਕਿਲੋਮੀਟਰ ਤਿੱਕਰ ਜੇ ਕੋਈ ਗੱਡੀ ਆਉਦੀ ਲਿਓਗਾ ਪੂਰੇ 50000 ਦੀ ਮੈਂ ਹੀ ਦੇਣੀ ਆ ਠੀਕ ਹੈ ਲੋ ਦੋਸਤੋ ਸਭ ਤੋਂ ਪਹਿਲਾ ਮੁੱਲ ਬਿਲਕੁਲ ਨਾਰਮਲ 53000 ਰੁਪਏ ਦੇ ਵਿੱਚ ਪਹਿਲਾ ਸੂਆ ਝੋਟੀ ਦੁੱਧ 8 ਕਿਲੋ ਮੰਨ ਕੇ ਕੋਈ ਵੀਰ ਭਰਾ ਸੌਦਾ ਕਰ ਲੇ ਜੇ ਕੋਈ ਵੀਰ ਗੱਡੀ ਆਪਣੀ ਲੈ ਆਉਦਾ ਫਿਰ ਦੋਸਤੋ 50000 ਰੁਪਏ ਦੇ ਵਿੱਚ ਤੁਹਾਨੂੰ ਇਹ ਝੋਟੀ ਮਿਲ ਜਣੀ ਹੈ ਪਹਿਲਾ ਸੂਆ ਝੋਟੀ 1 ਮਹੀਨਾ ਬਣੀ ਨੋ ਗਿਆ ਤੇ 3 ਤੋਂ ਸਾਢੇ ਕਿੰਨੀ ਨਾ ਟਾਈਮ ਜਿਹੜਾ ਸੁਈ ਨੋ ਗਿਆ ਕੰਦ ਕੰਦ ਮੈਂ ਦਾ ਚੰਗਾ ਰਾਜੀਪੂਰੀ ਜੰਮੀਪੂਰੀ ਚੈੱਕ ਕਰ ਲਿਓ ਹਾਂਜੀ ਦੇਖੋ ਜੀ ਦੋਸਤੋ ਬਹੁਤ ਸੋਹਣਾ ਆਰਡਰ ਕੁਆਲਿਟੀ ਤਿਆਰ ਕੀਤੀ ਨੇ ਦੇਖਣ ਮੈਂ ਚਾਰੇ ਥਣ ਲੱਗੇ ਗੈਪ ਦੇ ਵਿੱਚ ਕੋਈ ਫੋਟ ਚਾਂਗਣੀ ਨਾਲ ਭਾਜੀ ਫਿਰ ਡਿਟੇਲ ਦੇ ਰਹੀ ਐ ਕਿ ਸੂਆ ਪਹਿਲਾ ਹਾਂਜੀ ਸੂਈ ਨੂੰ 3.5 ਮਹੀਨੇ ਹੋਏ ਜੇ 1 ਮਹੀਨੇ ਦੀ ਬਣੀ ਐ ਠੀਕ ਐ ਜੀ ਤੇ ਬੱਚਾ ਨਹੀਂ ਹੈਗਾ ਮਿਲਦੀ ਭਾਰੇ ਤੇ ਆ ਠੀਕ ਐ ਜੀ ਤੇ ਰੇਟ ਬਿਲਕੁਲ ਜੈਨੂਅਲ ਐ 53000 ਦੇ ਵਿੱਚ ਪਹੁੰਚ 100 ਕਿਲੋਮੀਟਰ ਦੀ ਕਰਦੀ ਹੈ ਕੋਈ ਗੱਡੀ ਆਪ ਵੀ ਰੋ ਪੂਰੇ 50000 ਦੇ ਛੋਟੀ ਜਿਹੇ ਨੂੰ ਵੇਖੋ ਛੋਟੀ ਕਿੰਨੀ ਪਿਆਰੀ ਹੈ 53000 ਰੁਪਏ ਦੇ ਵਿੱਚ 100 ਕਿਲੋਮੀਟਰ ਤੱਕ ਦੀ ਪਹੁੰਚ ਜੇ ਕੋਈ ਵੀਰ ਗੱਡੀ ਆਪ ਨਹੀਂ ਲੈ ਆ ਫਿਰ 50000 ਰੁਪਏ ਦੇ ਵਿੱਚ ਤੁਹਾਨੂੰ ਛੋਟੀਆਂ ਮਿਲ ਜਣੀਆਂ ਜੇ 8 ਕਿਲੋ ਦੁੱਧ ਮੌਕੇ ਦਾ ਤਿਆਰ ਪੂਰੀ ਸੀਲਸ ਲੱਗ ਜੀ ਆਹ ਲੋ ਜੀ ਲੈ ਜੋ ਜੀ ਇਸ ਤੋਂ ਮੇਰਾ ਦੋਸਤੋ ਵੀਰ ਦੇ ਕੋਲ 6 ਨਗ ਹੋਰ ਵੀ ਇਹ ਡਟੇਲ ਆਪਾਂ ਕੱਲੀ-ਕੱਲੀ ਸਾਰੇ ਹਰ ਇੱਕ ਨਗਦੀ ਦੱਸੀ ਜਾਵਾਂਗੇ ਵੀਡੀਓ ਦੇ ਵਿੱਚ ਪੇਠਪੁਰਾ ਮੈਂ ਦਾ ਚੈੱਕ ਕਰ ਲੋ ਥਣਾ ਥਣਾ ਦੀ ਕੁਆਲਿਟੀ ਹਰ ਇੱਕ ਚੀਜ਼ ਵੀਡੀਓ ਚ ਵੇਖ ਲਿਓ ਆਹ ਰੋ ਜੀ ਬਹੁਤ ਸੋਹਣੀ ਝੋਟੀ ਦੋਸਤੋ ਚੰਗਾ ਕੱਦ ਕੱਠ ਜੇ ਕੋਈ ਵੀਰ ਖਰੀਦ ਕੇ ਖੜੂਗਾ ਦੋਸਤੋ ਇੱਕ ਮਹੀਨਾ ਬਣੀ ਨੋ ਗਿਆ ਕਿ ਉਹ ਵੀਰ ਦੀ ਕਿਸਮਤ ਆ ਜਦੋਂ ਬਾਇਨਾ ਬਾਈ ਨੀਲੀ ਆਉਂਦਾ ਹਾਂ ਹਾਂਜੀ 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 ਗਾੜੀ ਭਾਜੀ ਮੈਂ ਜੈ ਕਿਸੇ ਜੀ ਦੇ ਪ੍ਰਵਾਦੀ ਮਾਇਉ ਦੇ ਕੋਲ ਆ। ਠੀਕ ਹੈ ਜੀ। ਸੂਈ ਨੂੰ ਇਹ ਜੇ ਨੂੰ 15 ਹਫ਼ਤਾ ਮੰਨ ਲਓ। ਸੌਰੀ ਹਫ਼ਤਾ 10 ਦਿਨ ਹੋਏ ਆ। ਹਾਂਜੀ। ਆਹ ਕਟਾ ਕੇ ਮੈਂ ਇਹਦੇ ਮਗਰ ਦੋਸਤੋ ਬੱਚਾ ਆਹ ਕਟਾ ਕੇ ਬੈਠਾ। ਖਾ ਕੇ ਦਿਖਾ ਦਿਓ ਮਰਾ ਜੀ। ਚਲ ਖਾ। ਆ ਲਓ ਚੈੱਕ ਕਰ ਲਓ। ਆ ਦੇਖੋ ਜੀ। 10 ਦਿਨ ਦਾ ਟਾਈਮ ਮੰਨ ਕੇ ਚਲੋ। ਹਾਂਜੀ ਕੋਟਾ 12 ਦਿਨਾਂ ਦਾ ਟਾਈਮ ਹੋਇਆ ਸੀ ਹਾਂਜੀ ਕਟਾ ਦੋਸਤੋ ਰਾਜੀ ਆ ਪਤਨ 9 ਦਾ 5 ਲੀਟਰ ਆਠ ਲਾ ਲੈ ਪੱਕਾ ਆਠ ਮੰਨ ਕੇ ਕੋਈ ਵੀਰ ਭਰਾ ਸੌਦਾ ਕਰ ਲੇ ਹੈ ਨਾ ਜੀ ਸੁਬਾਹ ਦੱਜਾ ਸੁਬਾਹ ਦੱਜਾ ਤੇ ਇਹਦਾ ਬਰਿਆਮ ਜੀ ਮੁੱਲ ਕਿੰਨਾ ਹੈ ਮੁੱਲ ਭਾਜੀ ਇਹਦਾ ਬਿਲਕੁਲ ਦੇਹੜਿਆ ਹਾਂਜੀ ਇਹਦੀ ਪੂਰੇ ਬਾਹਰ ਜਿਹੜੇ ਵਿੱਚ ਪਾਉਂਦੇ ਗੱਡੀ ਕੋ ਆਪ ਜੀ ਨੇ ਉਹ 1000 ਘੱਟ 98000 98000 ਦੀ ਮੱਝ ਮਿਲ ਜਣੀ ਹੈ ਨਾ ਜੀ ਲਓ ਜੀ ਦੋਸਤੋ ਤਾਜੀ ਸੂਈ ਮੱਝ ਬਿਲਕੁਲ 10 ਦਿਨ ਦਾ ਟਾਈਮ ਹੋ ਗਿਆ 8 ਕਿਲੋ ਦੁੱਧ ਮੌਕੇ ਦਾ ਤਿਆਰ ਭਾਜੀ ਲੇਰ ਰੂਟ ਚੋ ਕੇ ਲਿਆ ਦੇ ਤਾਂ ਅੱਧ ਦੋਸਤੋ ਬੱਚਾ ਮਗਰ ਕਟਾ ਦੋਨੋ ਟਾਈਮ ਬੱਚੇ ਤੇ ਮਿਲਦੀ ਹੈ 62000 ਰੁਪਏ ਆਦੇ 100 ਕਿਲੋਮੀਟਰ ਤੱਕ ਦੀ ਪਹੁੰਚ ਤੇ ਜੇ ਕੋਈ ਵੀਰ ਗੱਡੀ ਆਪਣੀ ਲੈ ਆਫੇ 58000 ਰੁਪਏ ਹੋਊਗਾ ਜੀ ਰੇਟ ਦਾ ਮੌਕੇ ਤੇ ਜੀ ਸੂਈ ਨੂੰ ਆਇਆ ਜੇ ਕੋ ਹੰਟਾ ਸਕਦੇ ਆ ਲੋ ਜੀ ਉਹ ਮਗਰ ਕਟਾ ਜੀ ਤਾਜੀ ਸੂਈ ਬੱਚੇ ਦਾ ਜ਼ਿਆਦਾ ਕਰਦੀ ਹੈ ਆ ਲੋ ਦੇਖੋ ਜੀ ਤੇ ਦੁੱਧ ਹੈ ਜੇ ਨਾ 4 ਲੀਟਰ 8 ਲਾ ਦੇ ਪੱਕਾ 8 ਲੀਟਰ ਮੰਨ ਕੇ ਕੋਈ ਵੀਰ ਭਰਾ ਸੌਦਾ ਕਰ ਲਈ ਜੀ ਦੁੱਧ 62000 ਦੇ ਵਿੱਚ ਪਹੁੰਚ ਗੱਡੀ ਆਪਦੀ ਲੇਊਗਾ ਤੇ ਹਜ਼ਾਰ ਘਟ ਸਕਦਾ ਲਓ ਜੀ। ਹਾਂ ਲਓ ਜੀ ਕਰੋ ਚੈੱਕ ਜੀ। ਦੋਸਤੋ ਬਹੁਤ ਸੋਹਣੀ ਆਰਡਰ ਕੁਆਲਿਟੀ। ਲਓ ਜੀ ਚੈੱਕ ਕਰ ਲਓ ਦੋਸਤੋ ਦੋ ਮਜਾ ਤੁਹਾਨੂੰ ਦਿਖਾਤੀਆਂ। ਇਸ ਤੋਂ ਅੱਗੇ ਆ ਗਿਆ ਬਾਈ ਜੀ ਤੀਜਾ ਨੰਬਰ। ਇਹ ਦੋਸਤੋ ਮਾਜ ਨੀਲੀ ਰਾਵੀ ਨਾਲ ਕ੍ਰੋਸ ਆਂਗ ਰੱਖਦੀ ਆ ਚੈੱਕ ਕਰ ਲਿਓ ਪਿਛਲੇ ਖੋਰ ਵਾਈਟ ਪੂਸ਼ ਵਾਈਟ। ਚਿਹਰੇ ਦੀ ਵੀ ਕੱਟ ਹੈਗਾ ਜੀ। ਇਹਦੇ ਮਗਰ ਵੀ ਵਿਰਿਆਮ ਬੱਚਾਗਾ। ਹਾਂ ਜੀ ਹਾਂ ਜੀ। ਇਹਦੇ ਮਗਰ ਬੱਚਾ ਨੀਲੀ ਰਾਵੀ ਦਾ ਕਟਿਆ ਦਾ ਮਤਲਬ ਪਤਾ ਲਖਾ ਰਿਹਾ ਹਾਂ ਭਾਜੀ ਸਾਰੀ ਡਿਟੇਲ ਪਹਿਲਾਂ ਦੇਣੀ ਇਹਦੇ ਮਗਰ ਭਾਜੀ ਉਹ ਕਟਾ ਨੀਲੀ ਰਾਵੀ ਦਾ ਉਹ ਕਟਾ ਦੋਸਤੋਂ ਬੱਧਾ ਜੇ ਬੈਠਾ ਮਗਰ 20 ਦਿਨ ਦਾ ਕੋਈ ਟਾਈਮ ਹੋ ਗਿਆ ਹੋਗਾ ਸੂਈ ਨੂੰ ਹੈਨਾ ਜੀ ਹਾਂ ਜੀ 20 25 ਦਿਨਾਂ ਦੀ ਸੂਈ ਆ 20 ਤੋਂ 25 ਦਿਨਾਂ ਦਾ ਮਹੀਨੇ ਦੇ ਅੰਦਰ ਅੰਦਰ ਹੀ ਆ ਜੀ ਮਗਰ ਭਾਜੀ ਕਟਾ ਨੀਲੀ ਰਾਵੀ ਦਾ ਤੇ ਮਹੀਂ ਵੀ ਨੀਲੀ ਰਾਵੀ ਦੀ ਮੱਝ ਵੀ ਦੋਸਤੋਂ ਨੀਲੀ ਰਾਵੀ ਦੀ ਸੂਹਾ ਦੁਜਾ ਸੂਹਾ ਦੁਜਾ ਚੈੱਕ ਕਰੋ ਕੱਦ ਕਟਰਾ ਜੀ ਪੂਰੀ ਹਾਂਜੀ 8 ਲੀਟਰ ਦੀ ਗਾਰੰਟੀ ਦਵਾਂਗੇ 8 ਲੀਟਰ ਮੰਨ ਕੇ ਕੋਈ ਵੀਰ ਭਰਾ ਸਬਦਾ ਕਰ ਲਿਆ ਨਾ ਜੀ ਰੇਟ ਬਿਲਕੁਲ ਜੈ ਜੀ 63000 ਦੇ ਵਿੱਚ ਪਹੁੰਚ 500 ਕਿਲੋਮੀਟਰ ਦੀ ਗੱਡੀ ਕੋਆਪ ਦੇ ਲਈ ਪੂਰੇ 60 ਪੂਰੇ 60000 ਦੀ ਮਿਲ ਜਣੀ ਹੈ ਨਾ ਜੀ ਸੂਆ ਦੁੱਧਾ ਸੂਈ ਬੱਚਾ ਮਗਰ ਕਟਾ ਦੁੱਧ 8 ਕਿਲੋ ਤਿਆਰ ਮੌਕੇ ਦਾ ਨਾਲੇ ਜੀ ਕਰੋ ਜੀ ਟਿਆਕੀ ਨੀਲੀ ਰਾਵੀ ਨੀਲੀ ਰਾਵੀ ਮੱਝ ਦੋਸਤੋ ਆਹ ਲਓ ਜੀ ਨਿਸ਼ਾਨੀਆਂ ਪੂਰੀਆਂ ਕਵਰ ਕਰਦੀ ਜੀ ਨੀਲੀ ਰਾਵੀ ਵਾਲੀਆਂ ਲੋ ਜੂਰ ਨਹੀਂ ਦੀ ਰਵੀ ਟੇਡਾ ਤਾਂ ਆ ਲੋ ਜੀ ਦੇਖੋ ਜੀ ਕਰੋ ਚੱਕੀ ਦੀ ਪਿੱਠ ਕੋੜੇ ਦੀ ਚੜਾਈ ਚਾ ਕਰ ਲੋ ਕੱਟਣਾ ਉਹ ਵੀ ਜਿੱਥੇ ਕੱਟਦਾ ਹੀ ਆ ਹਾਂਜੀ ਹਾਂਜੀ ਪੂਰਾ ਹੀ ਨੀਲੀ ਰਾਇਦਾ ਪੂਰਾ ਨੀਲੀ ਰਾਇਦਾ ਦੋਸਤੋ ਪਿਓਰ ਨੀਲੀ ਰਾਇਦਾ ਜਿਹੜੇ ਸੂਈ ਨੂੰ ਕੋ 20 25 ਦਿੰਦਾ ਟਾਈਮ ਹੋਇਆ ਮਗਰ ਕਟਾ ਜੇ ਦੁੱਧ 9 10 ਲੀਟਰ ਆ 8 ਲਾਵੇ ਪੱਕਾ 8 ਲੀਟਰ ਮੰਨ ਕੇ ਕੋਈ ਵੀਰ ਭਰਾ ਸਰਦਾ ਕਰੇਗੀ 36000 ਦੇ ਵਿੱਚ 100 ਕਿਲੋ ਮੀਟਰ ਦੀ ਗੱਡੀ ਕੋ ਆਦੀ ਦੇ ਪੂਰੇ ਸਾਥੀਆਂ 63000 ਚ 100 ਕਿਲੋਮੀਟਰ ਤੱਕ ਦੀ ਪਹੁੰਚ ਜੇ ਕੋਈ ਵੀਰ ਗੱਡੀ ਆਪਣੀ ਲੈ ਆ ਫਿਰ 100 ਆਪਣੇ 60000 ਦੇ ਆ ਲਓ ਜੀ ਚੈੱਕ ਕਰੋ ਰੇਟ ਦੋਸਤੋ ਬਿਲਕੁਲ ਨਾਰਮਲੀ ਆ ਸਾਰੇ ਕੋਈ ਜਿਆਦਾ ਵੱਡਾ ਰੇਟ ਨਹੀਂਗਾ ਜੇ ਆਪਾਂ ਪਸ਼ੂ ਦੇ ਹਿਸਾਬ ਨਾਲ ਦੇਖੀਏ ਦੁੱਧ ਵੀ ਦੇਣਦੇ ਆ ਪਸ਼ੂ ਆਓ ਜੀ ਬਿਜਾਮ ਸਿੰਘ ਜੀ 4 ਨੰਬਰ ਦੀ ਅਸੀਂ ਡੀਟੇਲ ਗੱਡੀ ਭਾਜੀ ਵੱਡੀ ਮੈਂ ਹਾਂਜੀ ਇਹ ਵੀ ਨੀਲੀ ਰਾਵੀ ਦੇ ਨਾਲ ਕੋਈ ਨਿਸ਼ਾਨੀਆਂ ਹੈ ਨਾ ਸੂਆ ਦੁੱਜਾ ਹਾਂਜੀ ਦੁੱਧ 9-10 ਲੀਟਰ ਹੈ 8 ਲਾਵੇ ਪੱਕਾ ਕੋਈ 8 ਲੀਟਰ ਮੰਨ ਕੇ ਕੋਈ ਵੀਰ ਭਰਾ ਸੌਦਾ ਕਰੇਗੀ ਇਹਦੇ ਮਗਰ ਦੋਸਤੋ ਨੀਲੀ ਰਾਵੀ ਦੀ ਕੱਟੀ ਆਹ ਲਓ ਜੀ ਕਰੋ ਚੈੱਕ ਜੀ ਅਵੇਖੋ ਜੀ ਪਿਓਰ ਨੀਲੀ ਰਾਵੀ ਜੀ ਕੱਟੀ ਹੋਈ ਸੀ ਨੀ ਸ੍ਰੀ ਨੂੰ ਪੰਜ ਆਬਦਨ ਹੋਇਆ ਚਾਰ ਪੰਜ ਦਿਨ ਦਾ ਟਾਈਮ ਬਿਲਕੁਲ ਤਾਜੀ ਸੂਈ ਜੀ ਹਾਂਜੀ ਘਰ ਦੇ ਦੀ ਕਰ ਲਓ ਜੀ ਚੈੱਕ ਕਰੋ ਜੀ ਇਹ ਵੱਡੀ ਮੈਂ ਦੇ ਪੂਰੀ ਨੀਲੀ ਰਾਵੀ ਜੀ ਅੱਛਾ ਭਰਾ ਇਹਦਾ ਮੁੱਲ ਕਿੰਨਾ ਕਰਨਾ ਇਹਦਾ ਭਾਜੀ 63000 ਦੇ ਵਿੱਚ ਪਹੁੰਚ ਜਿਹੜੀ ਵੀ 100 ਕਿਲੋਮੀਟਰ ਦੀ ਗੱਡੀ ਕੋਆਪ ਦੀ ਲਓ ਪੂਰੇ 60000 ਦੋ ਮੱਜਾਂ ਦਾ ਮੁੱਲ 63000 ਰੁਪਏ ਹੋ ਗਿਆ ਨਾ ਜੀ ਠੀਕ ਹੈ ਜੀ ਪੂਰੇ 60000 ਦੀ ਮੈਂ ਦੇਵਾਂਗੇ ਠੀਕ ਹੈ ਜੀ ਹਾਂਜੀ ਹਾਂਜੀ ਲਓ ਜੀ ਪਹੁੰਚ ਹੈਗੀ 63000 ਚ ਜੇ ਕੋਈ ਵੀਰ ਆਪਣੀ ਗੱਡੀ ਲੈ ਆ ਫਿਰ 60 ਹਜ਼ਾਰ ਦੀ ਮੱਝ ਤੁਹਾਨੂੰ ਦੇ ਇਹਦੇ ਮਗਰ ਕੱਟੀ ਦੋ ਦਾ 8 ਕਿਲੋ ਤਿਆਰ ਸੂਈ ਨੂੰ ਤਿੰਨ ਤਿੰਨ ਚਾਰ ਦਿਨ ਦਾ ਟਾਈਮ ਬਿਲਕੁਲ ਤਾਜੀ ਸੂਈ ਜੀ ਨੀਲੀ ਰਾਵੀ ਦੀ ਮੈਂ ਇਹਦੇ ਨੀਲੀ ਰਾਵੀ ਦੀ ਕੱਟੀ ਇਹ ਮੱਝ ਦੋਸਤੋ ਜਿਹੜੀ ਇਥੋਂ ਪਹਿਲਾਂ ਵਿਖਾਈ ਮੱਝਾਂ ਦੋਵੇਂ ਇੱਕ-ਇੱਕ ਘਰੋਂ ਲਈਆਂ ਵੀਰ ਨੇ ਦੋਵੇਂ ਮਈਆਂ ਨੀਲੀ ਰਾਵੀ ਦੀਆਂ ਤੇ ਦੋਵੇਂ ਤੇ ਮਗਰ ਬੱਚੇ ਵੀ ਨੀਲੀ ਰਾਵੀ ਦੇ ਠੀਕ ਹੈ ਜੀ ਇੱਕ ਦੇ ਮਗਰ ਕੱਟਾ ਟੈਗ ਦੇ ਮਗਰ ਲਓ ਜੀ ਚੈੱਕ ਕਰ ਲਓ ਕਿਹੜੀ ਭਾਜੀ 60000 ਦੇ ਵਿੱਚ 500 ਕਿਲੋਮੀਟਰ ਦੀ ਗੱਡੀ ਲਾ ਦੇ ਸਾਢੇ 60000 ਚ 100 ਕਿਲੋਮੀਟਰ ਦੀ ਇੱਕ ਵੀਰ ਗੱਡੀ ਆਪਿੰ ਲੈ ਆ ਫਿਰ 60000 ਚ ਮਿਲਣੀ ਏ ਮਾਜੀ ਬਿਲਕੁਲ ਤਾਜੀ ਸੂਈ ਮੱਝ ਬੱਚਾ ਕੱਟੀ ਮਗਰ ਕੱਟੀ ਦੇਸੋਂ ਮੱਝ ਦੋ ਸੋੜੀ ਦੀ ਹੈ ਕੱਟੀ ਲਈ ਲੈ ਕੇ ਲੋ ਜੀ ਆਓ ਜੀ ਬਰਿਆਮ ਸਿੰਘ ਜੀ ਨੰਬਰ ਆ ਗਿਆ 5 ਗਰੀਬ ਅਜੀ ਝੋਤੀ ਜੀ ਹਾਂਜੀ ਦੂਜਾ ਸੂਆ ਦੂਜਾ ਸੂਆ ਹੈ ਨਾ ਜੀ ਸੂਈ ਨੂੰ ਇਹ 3 1/2 ਮਹੀਨੇ ਜੀ ਬੱਚਾ ਨਹੀਂ ਹੈਗਾ ਮਰਦੀ ਭਾਲੇ ਤੇ 1 ਮਹੀਨੇ ਦੀ ਬਣੀ ਗੀ 1 ਮਹੀਨੇ ਦੀ ਬਣੀ ਰੇਟ ਭਾਜੀ ਬਿਲਕੁਲ ਜਾਇਜ਼ ਹੈ ਕਿੰਨਾ ਰੇਟ ਹੋਗਾ ਜੀ 55000 ਦੇ ਵਿੱਚ ਪਹੁੰਚ 100 ਕਿਲੋਮੀਟਰ ਦੀ ਗੱਡੀ ਕੋਲ ਆਪ ਦੀ ਲੋਕ 50000 ਨਹੀਂ ਦੇਦੇ 50000 ਰੁਪਏ ਦੇ ਵਿੱਚ ਹੈ ਨਾ ਜੀ ਲਓ ਜੀ ਦੋਸਤੋ ਇਹ ਝੋਟੀ ਪਹਿਲਾ ਸੂਆ ਸੂਈ ਜੀ ਪਹਿਲਾ ਸੂਆ ਵੀ ਨਹੀਂ ਜੀ ਦੂਜਾ ਸੂਆ ਸੂਈ ਹੈ ਸੂਈ ਨੂੰ ਕੋਈ ਟਾਈਮ ਦੱਸਿਆ ਕੋਈ ਵੀਰ ਨੇ ਤਿੰਨ ਸਾਢੇ ਤਿੰਨ ਮਹੀਨਿਆਂ ਦਾ ਟਾਈਮ ਹੋ ਗਿਆ ਸੂਈ ਨੂੰ ਇੱਕ ਮਹੀਨਾ ਬਣੀ ਨੂੰ ਹੈ ਇੱਕ ਮਹੀਨਾ ਬਣੀ ਹੋ ਗਿਆ ਤੇ ਦੁੱਧ 7 ਕਿਲੋ ਜੀ ਦੁੱਧ 7 ਲੀਟਰ 7 ਲੀਟਰ ਦੁੱਧ 53000 ਰੁਪਇਆ ਰੇਟ ਬਿਨਾ ਬੱਚੇ ਤੋਂ ਬੱਚਾ ਨਹੀਂ ਹੈਗਾ ਮਿਲਦੀ ਪਹਾੜੇ ਹਾਂਜੀ ਪਹਾੜੇ ਤੇ ਮਿਲਦੀ ਜੀ ਦੋਵੇਂ ਟਾਈਮ 53000 53000 ਚ ਪਹੁੰਚਦੀ ਜੇ ਕੋਈ ਵੀ ਗੱਡੀ ਆਪਣੀ ਲੈ ਕੇ ਫੇਟੂ ਜਾ ਆ ਜੀ ਲੇਊਗਾ ਤਾਂ ਪੂਰੇ 50000 ਪੂਰਾ 50000 ਰੁਪਇਆ ਜੀ ਹਾਂਜੀ ਲਓ ਜੀ ਚੈੱਕ ਕਰ ਲਓ ਆਹ ਲਓ ਜੀ ਵੇਖੋ ਜੀ ਸੋਹਣੀ ਮੱਝ ਆ ਦੋਸਤੋ ਲਓ ਜੀ ਬਿਲਕੁਲ ਝੋਟੀ ਹੈ ਜੇ ਆ ਲਓ ਜੀ ਕਰੋ ਜੀ ਚੈੱਕ ਤਾਂ ਬਸ ਤਾਂ ਬਸ ਜਿਹੜਾ ਜਿਹਦਾ ਮਾਲ ਸਵੇਰੇ ਚੋਇਆ ਨਾ ਕੋ 9 ਵਜੇ ਚਲੀ ਆ ਕੋ 10 ਵਜੇ ਚਲੀ ਆ ਜੀ ਮਾਲ ਦੋਸਤੋ ਸਾਰਾ ਅੱਜ ਹੀ ਆਇਆ 9 10 ਵਜੇ ਦੇ ਵਿੱਚ ਵਿੱਚ ਜਿਹੜੀ ਚਵਾਈ ਹੋਈ ਆ ਇਸ ਕਰਕੇ ਸ਼ਾਮਾਂ ਤੱਕ ਦੋਸਤੋ ਪਸੂ ਜਿਹੜਾ ਤਕਰੀਬਨ ਆਰਡਰ ਕੁਆਲਟੀ ਬਹੁਤ ਸੁਨਿਚਾਰ ਕਰ ਲੈਂਦਾ ਲਓ ਜੀ ਆਓ ਜੀ ਬਰਿਆਮ ਸਿੰਘ ਜੀ 6 ਨੰਬਰ ਆ ਗਏ ਇਹ ਵੀ ਪਾਣੀ ਸੁਆ ਦੱਜਾ ਜੀ ਦੁੱਧ ਨੌ ਦਾ ਲੀਟਰ ਜੀ ਤੇ ਤ੍ਰੀਨ ਮੋਹਾਂ ਦੇ ਨੂੰ ਕੋਈ 25 ਦਿਨ ਮਹੀਨਾ 25 ਦਿਨ ਤੋਂ ਮਹੀਨੇ ਦਾ ਟਾਈਮ ਹੋ ਗਿਆ ਜੀ ਹੈਨੇ ਇਹਦੇ ਮਗਰ ਹੈਗਾ ਜੀ ਕਟਾ ਆ ਜੀ ਚੋਬਰੇ ਦੇ ਮਗਰ ਵੇਖੋ ਜੀ ਮਗਰ ਦੇ ਕਟਾ ਰੱਜਿਆ ਪੁੱਜਿਆ ਤਾਂ 8 ਲੀਟਰ ਹੋਊਗਾ ਪੱਕਾ ਰੱਜਿਆ 부ਜਿਆ ਚੋਬਰ ਗਾਲੀ ਕਰਨ ਦੇ ਤੇ ਰੇਟ ਬਿਲਕੁਲ ਨੋਰਮਲ ਹਾਂਜੀ ਇਹਦੀ ਭੀ 55000 ਜੀ ਉਹਦੇ ਤੋਂ ਪਹੁੰਚ 100 ਕਿਲੋਮੀਟਰ ਤੱਕ ਗੱਡੀ ਭਵਾਦੀ ਲੇਊਗਾ ਤੇ 55000 ਜੀ ਹੈਨਾ ਜੀ ਹਾਂ 55 ਤੇ ਪਹੁੰਚਿਆ ਹਾਂ ਜੀ ਗੱਡੀ ਆਉਂਦੀ ਲੇਊਗਾ ਤੇ 55 52 52000 52000 ਤਿੰਨ ਸ਼ਰਨਾਂ ਆਪਾਂ 100 ਕਿਲੋ ਠੀਕ ਹੈ ਲਓ ਜੀ ਚੈੱਕ ਕਰ ਲਓ ਦੁੱਧ 8 ਕਿਲੋ ਜੀ ਹਾਂ ਜੀ 8 ਕਿਲੋ ਦੁੱਧ ਤਿਆਰ ਹੈ ਜੀ ਹਾਂ ਜੀ 8 ਕਿਲੋ 8 ਕਿਲੋ ਦੁੱਧ ਤਿਆਰ ਜੀ ਤੇ ਬੱਚਾ ਉਹ ਮਗਰ ਕੱਟਾ ਜੇ 20 ਤੋਂ 25 ਦਿਨ ਦਾ ਟਾਈਮ ਹੋ ਗਿਆ ਸੁਈ ਨੂੰ ਮਹੀਨੇ ਦਾ ਨਾਲੇ ਕੋਈ ਮਹੀਨਾ ਲਾ ਲੈ ਕੋਈ ਜੀ 53000 ਚ 100 ਕਿਲੋਮੀਟਰ ਤੱਕ ਦੀ ਪਹੁੰਚ ਗੱਡੀ ਆਪ ਦੀ ਲਿਓ ਕੋਈ ਤੇ ਪੂਰੇ ਪੂਰੇ 50000 ਦੇ ਨਾ ਨਾ ਹਾਂ ਥੋੜੀ ਤੇ ਪਲੇਟਾ ਆ 55000 ਦੀ ਪਹੁੰਚ ਹੈ ਨਾ ਹਾਂ 55000 ਦੇ ਵਿੱਚ ਪਹੁੰਚ ਜੇ ਕੋਈ ਵੀਰ ਗੱਡੀ ਆਪਣੀ ਲੈ ਲਓ ਫਿਰ 53 ਆਪਣੇ 55000 ਦੇ ਲਓ ਜੀ ਦੋਸਤੋ ਕਈ ਵਾਰੀ ਚਲੋ ਪਲੇਖਾ ਲਗਣਾ ਕੋਈ ਵੱਡੀ ਗੱਲ ਨਹੀਂ ਕੋਈ ਨਹੀਂ ਬਾਤੀ ਵੀਡੀਓ ਅਰੀਨਾਂ ਦੇਖ ਕੇ ਫੂਲਣਾ ਨਹੀਂ ਹਾਂਜੀ ਹਾਂਜੀ 45 ਕਰੇ ਆਪ ਜੀ ਠੀਕ ਹੈ ਜੀ 55000 ਰੁਪਇਆ ਮੌਕੇ ਦਾ ਰੇਟ ਇਹਦਾ ਜਿਹਦੇ ਵਿੱਚ 100 ਕਿਲੋਮੀਟਰ ਤੱਕ ਦੀ ਪਹੁੰਚ ਜੇ ਕੋਈ ਵੀ ਗੱਡੀ ਆਪੇ ਲੈ ਕੇ ਪਹੁੰਚਦਾ ਫਿਰ 200 ਮਿਲਣਗੇ 52000 ਰੁਪਏ ਹਾਂਜੀ ਆਓ ਜੀ ਇਹ ਦੋ ਅਗੇ ਗੱਡੀ ਭੜੀ ਬੜੀ ਝੋਟ ਗਈ ਏ ਜੀ ਸੁਆਦੁੱਜਾ ਹਾਂਜੀ ਸੁਈ ਨੂੰ ਹੋਏ ਕੋਈ ਇਹਨੂੰ ਪੰਜ ਚਾਰ ਦਿਨ ਪੰਜ ਚਾਰ ਦਿਨ ਹੋ ਗਏ ਹੈ ਨਾ ਇਹਦੇ ਮਗਰ ਬੱਚਾ ਮਗਰ ਕੱਟਾ ਇਹਦੇ ਮਗਰ 200 ਬੱਚਾ ਕੱਟਾ ਜੇ ਆਹ ਜੇ ਕੱਟਾ ਆਹ ਜੇ ਕੱਟਾ ਤੇ ਮਗਰ ਆ ਬੈਠਾ ਜੀ ਚੱਲ ਬਿਲਕੁਲ ਤਾਜ਼ਾ ਬੱਚਾ ਬਿਲਕੁਲ ਤਾਜ਼ਾ ਜੀ ਆ ਵੇਖੋ ਲਓ ਜੀ ਚੈੱਕ ਕਰ ਲਓ ਹਾਂਜੀ ਤੇ ਦੁੱਧ ਹੈਗਾ ਜੇ ਥਲੇ 9 ਲੀਟਰ 8 ਲਾਹੇ ਦਾ 8 ਲੀਟਰ ਮੰਨ ਕੇ ਕੋਈ ਵੀਰ ਭਰਾ ਜੀ ਨੇ ਖੜਨੀ ਸਬਦਾ ਕਰ ਸਕਦਾ ਹਾਂਜੀ ਤੇ ਇਹਦਾ ਇਹਦੀ ਬਰੇਮਸ ਜੀ ਕਿੰਨੇ ਚ ਪਹੁੰਚ ਕਰ ਦਣੀ ਹੈ ਇਹਦੀ ਭਾਜੀ ਪੂਰੇ 68000 ਦੇ ਵਿੱਚ ਪਹੁੰਚ 100 ਕਿਲੋਮੀਟਰ 68000 ਦੇ ਵਿੱਚ ਹੈ ਨਾ ਜੀ ਹਾਂ ਗੱਡੀ ਕੋ ਆਪਦੀ ਲਿਆਉਗਾ ਤੇ ਪੂਰੇ 65 ਜਾਈ ਪੂਰੇ 65000 ਦੀ ਮਿਲਣੀ ਹੈ ਦੋਸਤੋ ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਆਉਂਦਾ ਤੇ ਤੇ ਜੇ ਪਹੁੰਚ ਕਰਨੀ ਹੈ ਵੀਰ ਨੇ ਫੇਰ ਦੋਸਤੋ ਹੋਊਗੀ 68000 ਦੇ ਵਿੱਚ ਇਹੀ ਭੈਣ ਭਰਾਵਾਂ ਭਲੇ ਹਾਂ ਜੀ ਜਿਹੜੀ ਉਹ 100 ਕਿਲੋਮੀਟਰ ਦੀ ਕਮੇਰ ਕਰਦੇ 100 ਕਿਲੋਮੀਟਰ ਦੋਸਤੋ 68000 ਰੁਪਏ ਦੇ ਵਿੱਚ ਪਹੁੰਚ ਆ ਤੇ ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਆਵੇ ਫਿਰ 65000 ਮਿਲਦੀ ਬਿਲਕੁਲ ਤਾਜੀ ਸੂਈ ਮੱਝ ਬੱਚਾ ਕੱਟਾ ਦੁੱਧ 8 ਕਿਲੋ 9 ਕਿਲੋ ਮੰਨ ਕੇ ਕੋਈ ਸੌਦਾ ਕਰ ਲੈ ਬਖਾਵਾ ਲੀਟਰ ਹੀ ਆ 8 ਲਾ ਦੇ ਕੋਈ ਠੀਕ ਹੈ ਜੀ ਲਓ ਜੀ ਦੋਸਤੋ ਕਰੋ ਚੈੱਕ ਜੀ ਸੋਣਾ ਦੋਸਤੋ ਕਦ ਕਾਠ ਮੈਂ ਦਾ ਵੱਧ ਵੱਡਾ ਜੀ ਪੂਰੇ ਵੱਡੇ ਕਦ ਕਾਠ ਦੀ ਇਹ ਚੈੱਕ ਕਰ ਲਿਓ ਪੂਰੇ 68000 ਦੇ ਵਿੱਚ ਪਹੁੰਚ 100 ਕਿਲੋਮੀਟਰ ਦੀ ਹਾਂ ਜੀ 68000 ਦੇ ਵਿੱਚ ਦੋਸਤੋ 100 ਕਿਲੋਮੀਟਰ ਤੱਕ ਦੀ ਪਹੁੰਚ ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਪਹੁੰਚਦਾ ਫਿਰ ਮਿਲਣੀ ਜੇ ਪੂਰੇ 65000 ਦੇ ਹਾਂ ਜੀ ਲਓ ਜੀ ਸੱਤ ਨਗਰ ਤੁਹਾਨੂੰ ਦਿਖਾਤੇ ਆ ਸੱਤੇ ਨਗਰ ਦੀ ਡਿਟੇਲ ਵੀਰ ਨੇ ਦੱਸਤੀ ਇਕੱਲੇ ਇਕੱਲੇ ਨਗਰ ਜੀ ਕਿਸੇ ਵੀਰ ਨੂੰ ਕੋਈ ਕਨਫਿਊਜ਼ਨ ਹੋ ਜੇ ਤੇ ਵੀਰ ਨਾਲ ਫੋਨ ਤੇ ਗੱਲਬਾਤ ਕਰ ਸਕਦਾ ਵਾ ਸੂਏ ਸਵਾਏ ਪਹੂ ਆ ਪੰਜ ਨਗ ਬੱਚਿਆਂ ਦੇ ਦੋ ਬੱਚਿਆਂ ਤੋਂ ਬਿਨਾ ਸੂਏ ਸਵਾਏ ਪਹੂ ਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰੋ ਜਰੂਰ ਐਡਰੈਸ ਬਾਈ ਦਾ ਇੱਕ ਰਿਫੇ ਬੋਲ ਦੇਣਾ ਪਿੰਡ ਝਾਮਕੇ ਤਸਿਲ ਜ਼ਿਲ੍ਹਾ ਸ਼੍ਰੀ ਤਰਨਤਨ ਸਾਹਿਬ ਇਹ ਬਾਈ ਜੀ ਫੋਨ ਨੰਬਰ ਇੱਕ ਰਿਫੇ ਬੋਲ ਦੇ ਫੋਨ ਨੰਬਰ 9684744127 9684744127 ਹਾਂਜੀ ਹੱਥ ਜੋੜ ਕੇ ਹੋਈ ਬੇਨਤੀ ਹੈ ਹਾਂਜੀ ਵੀਡੀਓ ਪ੍ਰਵਾਹ ਦੇ ਵਿੱਚ ਬੈਠੇ ਦੇਖੋ ਫਿਰ ਆਪਾਂ ਨੂੰ ਸਾਈ ਬਿਆਨਾਂ ਤੋਂ ਠੀਕ ਹੈ ਜਿ ਸਾਈ ਬਿਆਨਾਂ ਦਾ ਟਾਈਮ ਹੋਊਗਾ ਜੀ ਬਿਆਨਾਂ ਦਾ ਟਾਈਮ ਚੰਗੀਆਂ ਘੰਟਿਆਂ ਦਾ ਜੀ ਠੀਕ ਹੈ ਜੀ ਤੇ ਘਰੇ ਆ ਗਏ ਪਹਿਲੀ ਗੱਲ ਆਉਂਦੀ ਤਸਲੀ ਕਰਕੇ ਫਿਰ ਠੀਕ ਹੈ ਜੀ ਸਾਸਰੀ ਘਰ ਸਾਸਰੀ ਘਰ